ਤੁਹਾਨੂੰ ਕੌਣ ਇਨਸਪਾਇਰ ਕਰਦਾ? ਐਜ਼ ਮੈਂ ਮਿਊਜ਼ਿਕ ਦੀ ਗੱਲ ਕਰਦਾ।
ਮੈਨੂੰ ਜੀ ਹਰ ਬੰਦਾ ਇੰਸਪਾਇਰ ਕਰਦਾ, ਮੈਨੂੰ ਸਭ ਤੋਂ ਵੱਧ ਇੰਸਪਾਇਰ ਕਰਦਾ ਕਰਨ ਔਜਲਾ।
ਕਰਨ ਔਜਲਾ।
ਹਾਂਜੀ, ਉਹਦਾ ਰੀਜ਼ਨ ਕੀ ਹੈ ਕਿ ਉਹ ਪੰਦਰਾਂ ਸਾਲ ਦਾ ਸੀਗਾ।
ਮੈਨੂੰ ਲੱਗਿਆ ਸੀ ਤੁਸੀਂ ਕਿਸੇ ਵਿਦੇਸ਼ੀ ਬੰਦੇ ਦਾ ਨਾਮ ਲਓਗੇ।
ਨਹੀਂ ਨਹੀਂ ਭਾਜੀ, ਮੈਂ ਮੈਂ ਤਾਂ ਮੈਂ ਇੰਗਲਿਸ਼ ਗਾਣੇ ਨਹੀਂ ਸੁਣਦਾ ਭਾਜੀ, ਮੈਂ ਹਿੰਦੀ ਵੀ ਨਹੀਂ ਸੁਣਦਾ ਭਾਜੀ ਕੋਈ ਬਹੁਤ ਜ਼ਿਆਦਾ।
ਨਹੀਂ ਸੁਣਦੇ।
ਕਰਨ ਔਜਲਾ ਮੈਨੂੰ ਬਹੁਤ ਛੋਟੇ ਹੁੰਦੇ ਤੋਂ ਜਾਣਦਾ, ਜਿਹਦੇ ਕਰਕੇ ਜਦੋਂ ਮੈਂ ਉਹਦੀ ਜਰਨੀ ਦੇਖਦਾ ਤਾਂ ਮੈਂ ਮੈਂ ਬਹੁਤ ਇੰਸਪਾਇਰ ਹੁੰਦਾ ਉਸ ਚੀਜ਼ ਤੋਂ ਕਿ ਉਹ ਉਹਨੇ ਕਿਵੇਂ ਕਿਵੇਂ ਹਰ ਸਟੈਪ ਤੇ।
ਕਿਵੇਂ ਜਾਣਦਾ ਛੋਟੇ ਹੁੰਦੇ ਤੋਂ?
ਉਹ ਮੇਰੇ ਨਾਲ ਦੇ ਪਿੰਡ ਤੋਂ ਹੀ ਹੈ ਜੀ। ਸੋ ਕਰਨ ਦਾ ਜਿਹੜੇ ਮੈਨੂੰ ਜਾਣਦੇ ਉਹਨਾਂ ਨੂੰ ਪਤਾ, ਉਹਦਾ ਜਿਹੜਾ ਪਹਿਲਾ ਗਾਣਾ ਸੀਗਾ ਉਹ ਮੈਂ ਰਿਕਾਰਡ ਕੀਤਾ ਸੀਗਾ, ਮੈਨੂੰ ਮਿਲਿਆ ਸੀ ਪਹਿਲੀ ਵਾਰ ਉਹ ਜਦੋਂ ਮਿਲਿਆ ਸੀ, ਥੱਲੇ ਮੇਰੇ ਰੇਂਜ ਅੱਖ ਬਾਜ ਨਾਲੋਂ ਤੇਜ਼, ਉਹ ਮੇਰੀ ਇੱਕ ਐਲਬਮ 'ਚ ਗਾਣਾ ਸੀਗਾ।
ਕਿਹੜਾ ਗਾਣਾ ਭਾਜੀ? ਹੂੰ ਹੂੰ
ਸੋ ਉਹ ਜਦੋਂ ਤੁਸੀਂ ਕਿਸੇ ਐਸੇ ਬੱਚੇ ਨੂੰ ਦੇਖਦੇ ਹੋ ਕਿ ਜਿਹੜਾ ਤੁਹਾਡੇ ਕੋਲੋਂ ਐ ਗਰੋ ਹੋ ਰਿਹਾ ਹੋਵੇ ਤੇ ਅੱਜ ਇੰਟਰਨੈਸ਼ਨਲੀ ਐਡਾ ਵੱਡਾ ਨਾਮ ਹੋਵੇ ਜਿਹਨੂੰ ਹਰ ਕੋਈ ਜਾਣਦਾ ਹੋਵੇ, ਸੋ ਉਹ ਉਹਦੀ ਜਰਨੀ ਮੈਨੂੰ ਉਹਦੀ ਮਿਹਨਤ ਨੇ ਬਹੁਤ ਇੰਸਪਾਇਰ ਕੀਤਾ ਜੀ।
ਹੂੰ
ਉਹਨੇ ਉਹਦੀ ਪ੍ਰੈਕਟਿਸ ਜਿਹੜੀ ਲਿਖਣ ਦੀ ਆ, ਮੈਂ ਅਸੀਂ ਜਦੋਂ ਗਾਣੇ ਵੀ ਲਿਖਦੇ ਸੀਗੇ ਬਹਿ ਕੇ, ਹੋਰ ਵੀ ਗਾਣੇ ਲਿਖੇ ਹੋਏ ਨੇ ਮੇਰੇ ਲਈ, ਉਹ ਉਹਦੀ ਇੰਨੀ ਕੁ ਪ੍ਰੈਕਟਿਸ ਹੋ ਗਈ ਆ ਉਹ ਕਰਦੇ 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 ਕਿ ਉਹ ਤੁਸੀਂ ਕੋਈ ਗੱਲ ਬੋਲੋਗੇ ਉਹਨੇ ਉਹ ਲਿਖ ਦੇਣੀ। ਹੁਣ ਸਭ ਤੋਂ ਵੱਡੀ ਐਗਜ਼ਾਮਪਲ ਉਹਦੇ ਵਿੱਚ ਇਹ ਹੈ ਕਿ ਉਹਦੇ ਮੰਮੀ ਡੈਡੀ ਨਹੀਂ ਹੈਗੇ,
ਜੀ।
ਉਹ ਇਕੱਲਾ ਸੀਗਾ, ਉਹਨੇ ਆਪਣੇ ਉੱਪਰ ਬਲੀਵ ਕਰਕੇ ਆਪਣੇ ਉੱਪਰ ਹੀ ਕੰਮ ਕੀਤਾ। ਉਹ ਨਾ ਉਹਦੀ ਕੋਈ ਸਪੋਰਟ ਨੂੰ ਤਾਂ ਹੈ ਨਹੀਂ ਸੀਗਾ ਕੋਈ ਉਹਦੇ ਮਾਂ ਪਿਓ ਜਿਹੜਾ ਉਹਨੂੰ ਹੱਥ ਫੜ ਕੇ ਕਹਿੰਦਾ ਹੋਵੇ ਕਿ ਕੋਈ ਗੱਲ ਨਹੀਂ ਪੁੱਤ ਐਂ ਕਰ ਲਾਂਗੇ, ਕੋਈ ਐਂ ਕਰ ਲਾਂਗੇ। ਉਹਦੀ ਜਿਹੜੀ ਉਹ ਉਹ ਜਰਨੀ ਆ ਉਹ ਬੜੀ ਇੰਸਪਾਇਰਿੰਗ ਆ ਮੇਰੇ ਲਈ, ਬਹੁਤ ਇੰਸਪਾਇਰਿੰਗ ਆ, ਮੈਨੂੰ ਬਹੁਤ ਇੰਸਪਾਇਰ ਕਰਦੀ ਇਸ ਚੀਜ਼ ਦੇ ਲਈ ਕਿ ਉਹ ਉਹਨੇ ਜੋ ਕੀਤਾ ਆਪਣੀ ਕ੍ਰੀਏਟੀਵਿਟੀ ਨਾਲ ਕੀਤਾ, ਆਪਣੇ ਆਪ ਕੀਤਾ।
ਹੂੰ
ਕੋਈ ਉਹਨੂੰ ਮੈਂਟਲੀ ਇਮੋਸ਼ਨਲੀ ਕੋਈ ਐਂ ਕਹਿਣ ਵਾਲਾ ਨਹੀਂ ਸੀਗਾ ਕਿ ਚੱਲ।
ਇਹ ਬਹੁਤ ਵੱਡੀ ਗੱਲ ਹੈ।